ਮਿਤੀ ਚੌਦਾਂ ਦਸ ਦੋ ਹਜ਼ਾਰ ਪੱਚੀ ਨੂੰ ਸ਼ਵਿੰਦਰ ਸਿੰਘ, ਉਸਦੇ ਪਿਤਾ ਸੁਖਦੇਵ ਸਿੰਘ ਦੀ ਜ਼ਮੀਨੀ ਵਿਵਾਦ ਨੂੰ ਲੈ ਕੇ ਹ- ਲੜਾਈ ਝਗੜਾ ਹੋਇਆ ਸੀ। ਇੱਕ ਦੋ ਦਿਨਾਂ ਬਾਅਦ ਜਿਹੜਾ ਸੁਖਦੇਵ ਸਿੰਘ ਹੈਗੇ, ਉਹ ਹਸਪਤਾਲ ਦਾਖਲ ਹੋਏ, ਜਿਨ੍ਹਾਂ ਦੀ ਦੌਰਾਨੇ ਇਲਾਜ ਮ- ਮ੍ਰਿਤਿੂ ਹੋ ਗਈ। ਇਹ ਦੱਸਣਾ ਚਾਹਾਂਗੇ ਕਿ ਇੱਕ ਸ਼ਹੀਦ ਪਰਿਵਾਰ, ਸਵ- ਸੁਤੰਤਰਤਾ ਸੈਨਾਨੀ ਪਰਿਵਾਰ ਤੋਂ ਸੰਬੰਧ ਰੱਖਦੇ ਨੇ, ਜਿਸ ਦੇ ਸੰਬੰਧ ਵਿੱਚ ਐਫ ਆਈ ਆਰ ਨੰਬਰ ਇੱਕ ਸੌ ਪੰਜ ਮਿਤੀ ਵੀਹ ਦਸ ਪੱਚੀ ਥਾਣਾ ਬਰੀਵਾਲਾ ਰਜਿਸਟਰ ਕੀਤੀ ਗਈ ਹੈ, ਜੋ ਕਿ ਇਸ ਮੁਕੱਦਮੇ 'ਚ ਜਿਹੜੀ ਕਿ ਪੋਸਟਮਾਰਟਮ ਦੀ ਰਿਪੋਰਟ ਬਹੁਤ ਮਾਇਨੇ ਰੱਖਦੀ ਹੈ। ਇਸ 'ਚ ਪੋਸਟਮਾਰਟਮ ਤੋਂ ਬਾਅਦ 'ਚ ਹੀ ਅਸਲ ਕਾਜ਼ ਆਫ ਡੈਥ ਕਲੀਅਰ ਹੋਵੇਗਾ ਤੇ ਜੇਕਰ ਕਾਜ਼ ਆਫ ਡੈਥ ਕਿਸੇ ਇੰਜਰੀ ਕਰਕੇ ਹੋਇਆ ਤਾਂ ਅੱਗੇ ਫਰਦਰ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ। ਅ, ਮਿਤੀ ਉਨੱਤੀ ਦਸ ਦੀ ਸ਼ਾਮ ਨੂੰ ਅ, ਮੰਡੀ ਜਵਾਰੇ ਵਾਲਾ ਵਿਖੇ ਦੋ ਗੁੱਟਾਂ ਦਾ ਆਪਸ 'ਚ ਝਗੜਾ ਹੋਇਆ, ਜਿਸ 'ਚ ਕਿ ਯਾਦਵਿੰਦਰ ਸਿੰਘ ਚੱਕ ਅਟਾਰੀ ਦਾ ਅਤੇ ਦੂਸਰੀ ਪਾਰਟੀ ਹਰਮਨਦੀਪ ਸਿੰਘ, ਇਹ ਵੀ ਚੱਕ ਅਟਾਰੀ ਦੇ ਹਨ। ਇਹਨਾਂ ਦੇ ਦੋਨੋਂ ਗੁੱਟਾਂ ਦੇ ਵਿੱਚ ਆਪਸ 'ਚ ਝਗੜਾ ਹੋਇਆ, ਜਿਸ ਤੇ ਐਫ ਆਈ ਆਰ ਨੰਬਰ ਇੱਕ ਸੌ ਛਿਆਸੀ ਬਟਾ ਪੱਚੀ ਪੀ ਐਸ ਸਦਰ ਸ਼੍ਰੀ ਮੁਕਤਸਰ ਸਾਹਿਬ ਰਜਿਸਟਰ ਹੋਈ ਹੈ ਅੰਡਰ ਸੈਕਸ਼ਨ ਇੱਕ ਸੌ ਨੌਂ, ਇੱਕ ਸੌ ਪੰਦਰਾਂ, ਇੱਕ ਸੌ ਅਠਾਰਾਂ, ਇੱਕ ਸੌ ਇਕਾਨਵੇਂ, ਇੱਕ ਸੌ ਨੱਬੇ ਬੀਐਨਐਸ ਤੇ ਕ੍ਰਾਸ ਕੇਸ ਵੀ ਇਸ 'ਚ ਡੀਡੀਆਰ ਐਂਟਰੀ ਪਈ ਹੈ ਹਰਮਨਦੀਪ ਸਿੰਘ ਵੱਲੋਂ, ਜੋ ਵੀ ਅ, ਜੋ ਕਿ ਅੰਡਰ ਸੈਕਸ਼ਨ ਇੱਕ ਸੌ ਨੌਂ, ਇੱਕ ਸੌ ਪੰਦਰਾਂ, ਇੱਕ ਸੌ ਅਠਾਰਾਂ, ਇੱਕ ਸੌ ਇਕਾਨਵੇਂ, ਇੱਕ ਸੌ ਨੱਬੇ ਬੀਐਨਐਸ ਦਾ ਹੈ। ਤਫਤੀਸ਼ ਜਾਰੀ ਹੈ, ਜਲਦੀ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਅਗਲੇਰੀ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ।